ਦਿਖਾਈ ਸੀ ਤੁਹਾਨੂੰ ਇੱਕ ਜਸਪਾਲ ਮਗਰਾ ਕਿਚਨ ਬਣੀ ਸੀ, ਉਸ ਉਹਦੀ ਵੀਡੀਓ ਦੇਖ ਕੇ ਹੀ ਸਾਨੂੰ ਆਹ ਕੰਮ ਮਿਲਿਆ। ਇਹ ਕਿਚਨ ਤੁਹਾਨੂੰ ਉਸੇ ਤਰ੍ਹਾਂ ਦੀ ਦਿਖਾਉਣੇ ਆ, ਪਰ ਉਹ ਕਿਚਨ ਵੱਡੀ ਸੀ, ਇਹ ਕੁਝ ਛੋਟੀ ਆ। ਔਰ ਇਹਦੇ ਵਿੱਚ ਅਸੀਂ ਦੇਖੋ ਤੁਹਾਨੂੰ ਸ਼ੁਰੂ 'ਚ ਦਿਖਾਉਣੇ ਆ ਆਪਣੀ ਵੱਡੀ ਟੈਂਡਮ ਆ ਅੱਠ ਇੰਚੀ, ਇਹਦੇ ਵਿੱਚ ਕੋਈ ਵੀ ਵੱਡਾ ਭਾਂਡਾ ਆ ਵੀ ਅੱਠ ਇੰਚੀ ਟੈਂਡਮ ਹੋ ਗਈ ਜੀ। ਇਸ ਤੋਂ ਬਾਅਦ ਆ ਬੋਟਲ ਵਾਲਾ ਹੋ ਗਿਆ ਖਾਨਾ। ਆ ਹੋ ਗਈ ਆਪਣੀ ਆਟੇ ਵਾਲੀ ਟੈਂਡਮ, ਜਿਹਦੇ ਵਿੱਚ ਆਪਾਂ ਆਟਾ ਜਾਂ ਚੌਲਾਂ ਵਾਲੀ ਡਰੰਮੀ ਉਹ ਵੀ ਬੰਦਾ ਰੱਖ ਸਕਦਾ ਵਾ। ਤੇ ਆਹ ਆਪਣੀ ਐਲ, ਇਹਦੇ ਵਿੱਚ ਐਸ ਕਾਰਨਰ ਲਗਾਉਣਾ ਨਹੀਂ ਹੈ, ਕੈਂਸਲ ਹੋ ਗਿਆ ਵਾ, ਕਿਉਂਕਿ ਕਿਚਨ ਛੋਟੀ ਆ, ਭਾਂਡੇ ਕਈ ਵਾਰੀ ਵੱਡੇ ਹੁੰਦੇ ਨੇ ਤਾਂ ਉਹ ਐਸ ਕਾਰਨਰ ਦੇ ਵਿੱਚ ਨਹੀਂ ਰੱਖੀ ਜਾਂਦੀ, ਇਸ ਲਈ ਉਹ ਕੈਂਸਲ ਕਰ ਦਿੱਤਾ ਸੀ ਆਪ ਪਰ ਮਾਲਕਾਂ ਦੀ ਰਾਏ ਨਾਲ। ਆਹ ਹੋ ਗਈ ਆਪਣੀ ਚਾਰ ਇੰਚੀ ਟੈਂਡਮ ਵੰਨ ਤੇ, ਦੋ ਨੰਬਰ ਤੇ ਹੋ ਗਈ ਛੇ ਇੰਚੀ, ਇਸੇ ਤਰ੍ਹਾਂ ਅੱਠ ਨੰਬਰ ਤੇ ਹੋ ਗਈ, ਤਿੰਨ ਨੰਬਰ ਤੇ ਹੋ ਗਈ ਫੇਰ ਅੱਠ ਇੰਚੀ। ਇਹ ਆਪਣੀਆਂ ਤਿੰਨ ਦਰਵਾਜ਼ੇ ਇੱਧਰ ਨੂੰ ਲੱਗੇ ਨੇ। ਆ ਫੇਰ ਆਪਣਾ ਐਲ ਕਾਰਨਰ ਆ ਗਿਆ। ਇਹਦੇ ਵਿੱਚ ਐਸ ਕਾਰਨਰ ਲਾਉਣਾ ਸੀ, ਪਰ ਅਸੀਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਉਹ ਕੈਂਸਲ ਹੋ ਗਿਆ। ਆਹ ਆਪਣੇ ਦੋ ਹੋ ਗਏ ਵਾਸ਼ ਬੇਸਨ ਦੇ। ਹੁਣ ਇਹ ਉੱਪਰਲੇ ਖਾਨੇ ਤੁਹਾਨੂੰ ਸ਼ੁਰੂ ਤੋਂ ਦਿਖਾਉਣੇ ਆ। ਆਹ ਆਪਣਾ ਇੱਕ ਵੱਡਾ ਖਾਨਾ ਅਸੀਂ ਰੱਖਿਆ, ਇਹਦੇ ਵਿੱਚ ਸੈਲਫਾਂ ਪੈਣੀਆਂ ਨੇ ਯਾਰ, ਉਹ ਓਪਨ ਪੈਣੀਆਂ ਨੇ ਚੱਕਣ ਵਾਲੀਆਂ। ਉਹ ਵੱਡੀ ਚੀਜ਼ ਰੱਖਣੀ ਆ ਉਹ ਵੀ ਰੱਖ ਸਕਦਾ ਘਰ ਦਾ, ਜੇ ਛੋਟੀ ਰੱਖਣੀ ਆ ਤਾਂ ਸੈਲਫਾਂ ਤਾਂ ਹੋਣਗੀਆਂ ਹੀ। ਇਸ ਤੋਂ ਬਾਅਦ ਆ ਇਹਦੀ ਵੀ ਆਪਾਂ ਸੈਲਫ ਸਾਰੀ ਚੱਕਵੀਂ ਰੱਖੀ ਆ। ਇੱਥੋਂ ਇਹਨੂੰ ਬੰਦਾ ਖੜਾ ਕਰ ਖੜੀ ਕਰ ਦੂ, ਨਾਲ ਕੋਈ ਵੱਡੀ ਚੀਜ਼ ਰੱਖਣੀ ਆ ਉਹ ਰੱਖ ਲੂ, ਪਰ ਇਹ ਨਹੀਂ ਹੋਊ ਵੀ ਇੱਥੇ ਕੋਈ ਵੱਡੀ ਚੀਜ਼ ਆ, ਛੋਟੀ ਚੀਜ਼ ਨਹੀਂ ਰੱਖੀ ਜਾਊਗੀ। ਜਿੰਨੀਆਂ ਵੀ ਸੈਲਫਾਂ ਨੇ ਸਾਰੀਆਂ ਚੱਕਵੀਆਂ ਹੋਣਗੀਆਂ ਆਪਣੀਆਂ। ਆਹ ਪ੍ਰੋਫਾਈਲ ਵਾਲੇ ਪੱਲੇ ਹੋ ਗਏ, ਇਹਦੇ ਵੀ ਹਲੇ ਗਲਾਸ ਦਾ ਕੰਮ ਰਹਿੰਦਾ, ਉਹ ਬਣ ਰਿਹਾ ਗਲਾਸ। ਆਹ ਆਪਾਂ ਓਪਨ ਰੱਖਿਆ, ਇਹਦੇ ਵਿੱਚ ਕੋਈ ਨਿਰਾ ਪ੍ਰਤੀ ਵਰਤਣ ਵਾਲੇ ਡੱਬੇ ਉਹ ਇੱਥੋਂ ਗੈਸ ਤੋਂ ਅਗਲਾ ਲਵਿਓਂ ਚੱਕ ਲੂ। ਆਹ ਆਪਣੀ ਆ ਗਈ
ਚਿਮਨੀ।
ਚਿਮਨੀ ਐਂਡ ਆ ਆ ਗਿਆ ਆਪਣਾ ਦੁਬਾਰਾ ਤੋਂ ਫੇਰ ਪ੍ਰੋਫਾਈਲ।
ਆਹ ਵੀ ਆਪਾਂ ਸੈਲਫ ਚੱਕਵੀਂ ਰੱਖੀ ਆ ਐਲ ਚ, ਇਹਨੂੰ ਵੀ ਬੰਦਾ ਚੱਕ ਲੂ ਆਰਾਮ ਨਾਲ ਬਾਹਰ ਕੱਢ ਕੇ, ਜੇ ਵੱਡੀਆਂ ਚੀਜ਼ਾਂ ਰੱਖਣੀਆਂ ਤਾਂ ਉਹ ਰੱਖ ਸਕਦਾ ਵਾ। ਆਹ ਖਾਨਾ ਆਪਾਂ ਟੋਟਲੀ ਵੱਡਾ ਰੱਖਿਆ। ਇਸ ਤੋਂ ਅੱਗੇ ਆਪਣੇ ਆ ਗਈ ਆ ਜਾਲੀ। ਜਾਲੀ ਤੋਂ ਬਾਅਦ ਆਪਣਾ ਫਿਲਟਰ। ਫਿਲਟਰ ਨੂੰ ਅਸੀਂ ਜਿਵੇਂ ਪਹਿਲੀ ਤੁਹਾਨੂੰ ਵੀਡੀਓ 'ਚ ਦੱਸਿਆ ਸੀ ਵੀ ਫਿਲਟਰ ਨੂੰ ਡਾਊਨ ਰੱਖਦੇ ਹੁੰਦੇ ਆ, ਬਕਸੇ ਦੇ ਵਿੱਚ ਨਹੀਂ ਫਿੱਟ ਕਰਦੇ। ਫੇਰ ਜਦੋਂ ਆਪਾਂ ਪਾਣੀ ਵਰਤਣਾ ਤਾਂ ਪੱਲਾ ਵਾਰੀ-ਵਾਰੀ ਖੋਲ੍ਹਣਾ ਪੈਂਦਾ, ਇਸ ਲਈ ਇਹਨੂੰ ਫਿਲਟਰ ਨੂੰ ਡਾਊਨ ਕਰਕੇ ਇੱਥੋਂ ਜਿਵੇਂ ਮਰਜ਼ੀ ਇਹਦਾ ਪਾਣੀ ਵਰਤੋਂ ਕਰ ਲੂਗਾ, ਪੱਲਾ ਲੱਗਿਆ ਰਹੂਗਾ, ਹਰ ਵਾਰੀ ਪੱਲਾ ਖੋਲ੍ਹਣ ਦੀ ਇਹਦੀ ਲੋੜ ਨਹੀਂ ਪਊਗੀ। ਇਹ ਆਪਣੀ ਕਿਚਨ ਬਣੀ ਹੈ ਜੀ, ਇਹਨੂੰ ਦੁਬਾਰਾ ਤੋਂ ਦਿਖਾ ਦਿਓ ਇੱਕ ਵਾਰੀ ਸਾਰੀ। ਇਹਦੇ ਵਿੱਚ ਵਾਲਪੇਪਰ ਦਾ ਉੱਪਰ ਜਿਹੜੀਆਂ ਕੰਧਾਂ ਨੇ ਇਹਨਾਂ 'ਚ ਵਾਲਪੇਪਰ ਦਾ ਕੰਮ ਹੋਣਾ ਹਾਲੇ, ਉਹ ਅਸੀਂ ਕਰਾਂਗੇ। ਉਹਦੀ ਵੀ ਜੇ ਹੋ ਸਕੇ ਅਸੀਂ ਦੁਬਾਰਾ ਤੋਂ ਬਣਾ ਕੇ ਤੁਹਾਨੂੰ ਦਿਖਾ ਦਾਂਗੇ। ਤੇ ਆਹੀ ਇਹਦਾ ਕੰਮ ਸੀਗਾ।